ਇਹ 97 ਮਾਡਲ ਆ, 1,85,000 ਰੁਪਏ ਡਿਮਾਂਡ ਆ। ਪੰਜਾਬ ਨੰਬਰ ਆ, PB 05 ਤੇ ਟਾਇਰ ਜੋ ਇਸਦੇ ਘਾਸੇ ਪਏ ਹੋਏ ਆ ਜੀ। ਉਹਦੇ ਨਾਲ ਆ ਗਿਆ ਆਈਸ਼ਰ 82 ਮਾਡਲ, 85,000 ਰੁਪਏ ਡਿਮਾਂਡ ਆ। ਟਾਇਰ ਇਸਦੇ ਵੀ ਜੋ ਬਿਲਕੁਲ ਘਾਸੇ ਪਏ ਹੋਏ ਜੀ। ਉਹਦੇ ਨਾਲ ਆ ਗਿਆ ਸਵਰਾਜ 855, ਬਿਲਕੁਲ ਸਾਫ ਟਾਇਰਾਂ 'ਚ ਜੀ। 6 ਮਾਡਲ ਆ, 3,40,000 ਰੁਪਈਆ ਮਾਲਕ ਦੀ ਡਿਮਾਂਡ ਆ। ਇਹ ਪਾਵਰ ਨਹੀਂ ਹੋਇਆ ਜੀ ਟਰੈਕਟਰ। ਉਸ ਦੇ ਨਾਲ ਆ ਗਿਆ ਜੀ ਸਵਰਾਜ 855, 2017 ਮਾਡਲ ਆ, 5,65,000 ਰੁਪਈਆ ਡਿਮਾਂਡ ਹੈ ਜੀ। ਪਾਵਰ ਸਟੀਅਰਿੰਗ ਆ, ਚਾਰੇ ਟਾਇਰ ਬਿਲਕੁਲ ਨਵੇਂ ਆ, BKT ਦੇ ਬੈਕ ਸਾਈਡ ਦੇ ਟਾਇਰ ਆ, 14 ਦੇ ਟਾਇਰਾਂ 'ਚ ਜੀ। ਉਸ ਦੇ ਨਾਲ ਆ ਗਿਆ ਜੀ 4 ਲੱਖ, ਸੌਰੀ, ਉਸ ਦੇ ਨਾਲ ਆ ਗਿਆ ਜੀ ਮਹਿੰਦਰਾ 475, ਟਾਇਰ ਜਿਹੜੇ ਬਿਰਲਾ ਦੇ, ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਆ। ਪੰਜਾਬ ਨੰਬਰ, 97 ਮਾਡਲ ਦੀ ਡਿਮਾਂਡ 1,65,000 ਰੁਪਏ। ਉਸ ਦੇ ਨਾਲ ਆ ਗਿਆ ਜੀ ਸਵਰਾਜ 855, ਬਿਲਕੁਲ ਸਾਫ ਟਾਇਰਾਂ 'ਚ, ਪਾਵਰ ਸਟੀਅਰਿੰਗ, 2015 ਮਾਡਲ ਆ, 4,95,000 ਰੁਪਈਆ ਡਿਮਾਂਡ। ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ ਆ। ਉਹਦੇ ਨਾਲ ਆ ਗਿਆ ਜੀ 5055 E 4x4, 2015 model ਦੀ ਡਿਮਾਂਡ 665 ਆ। ਟਾਇਰ ਜਿਹੜੇ ਬਿਲਕੁਲ ਇਸਦੇ ਫਰੰਟ ਵਾਲੇ ਵੀ ਸਾਫ ਆ ਤੇ ਬੈਕ ਸਾਈਡ ਦੇ ਟਾਇਰ ਵੀ ਬਿਲਕੁਲ ਸਾਫ ਕੰਡੀਸ਼ਨ ਦੇ ਆ। ਲਓ ਵੀ ਦੋਸਤੋ, 5055 E ਤੇ 855 ਜਿਹੜਾ ਟਰੈਕਟਰ ਤੁਹਾਨੂੰ ਦਿਖਾਇਆ, 2015 ਮਾਡਲ, 495 ਡਿਮਾਂਡ ਤੇ 2015 ਮਾਡਲ 665। ਇਹਨਾਂ ਦੇ ਮਾਲਕ ਆਪਾਂ ਨੂੰ ਮਿਲ ਗਏ ਆ, ਉਹਨਾਂ ਦਾ ਮੋਬਾਈਲ ਨੰਬਰ ਆਪਾਂ ਤੁਹਾਡੇ ਨਾਲ ਕਰਦੇ ਹਾਂ ਸ਼ੇਅਰ। ਤੇ ਜੇ ਕਿਸੇ ਵੀ ਬਾਈ ਨੂੰ ਇਹਨਾਂ ਦੋਵਾਂ ਟਰੈਕਟਰਾਂ ਚੋਂ ਕਿਸੇ ਵੀ ਟਰੈਕਟਰ ਦੀ ਲੋੜ ਹੋਵੇ ਤਾਂ ਬਾਈ ਜੀ ਨਾਲ ਸੰਪਰਕ ਕਰ ਸਕਦੇ ਆ। ਬਾਈ ਜੀ, ਆਪਣਾ ਮੋਬਾਈਲ ਨੰਬਰ ਦੱਸੋ ਜੀ।
98723 33187।
98723 33187।
ਹਾਂਜੀ।
ਤੇ ਜਸਕਰਨ ਸਿੰਘ ਨਾਮ ਹੈ?
ਹਾਂਜੀ, 153 ਦਾ ਟਰਾਈ ਤੇ ਗਿਆ ਬਾਈ।
ਤੇ 153 ਦਾ ਸੋ ਟਰਾਈ ਤੇ ਗਿਆ ਟਰੈਕਟਰ, ਉਹ ਇਸ ਸਮੇਂ ਇੱਥੇ ਅਵੇਲੇਬਲ ਨਹੀਂ। ਸੋ ਇਹਨਾਂ ਦੋਵਾਂ ਟਰੈਕਟਰ 'ਚ ਕੋਈ ਵੀ ਟਰੈਕਟਰ ਲੈਣਾ ਹੋਵੇ ਤਾਂ ਬਾਈ ਜੀ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਵੀਡੀਓ ਵੇਖਣ ਲਈ ਧੰਨਵਾਦ। 265, ਰੰਗ ਰੋਗਨ ਦਾ ਟਰੈਕਟਰ ਠੀਕ ਠਾਕ ਹੈ ਜੀ। ਬੈਕ ਸਾਈਡ ਦੇ ਟਾਇਰ ਆਪਾਂ 45 50 ਪੈਸੇ ਕਹਿ ਸਕਦੇ ਹਾਂ। ਜਿਸ ਦੇ ਮਾਡਲ ਦੀ ਗੱਲ ਕਰੀਏ, ਮਾਡਲ 94, 1,45,000 ਰੁਪਈਆ ਮਾਲਕਾਂ ਦੀ ਡਿਮਾਂਡ ਹੈ। ਉਹਦੇ ਨਾਲ ਆ ਗਈ 735, ਇਹ 99 ਮਾਡਲ ਆ, 1,80,000 ਰੁਪਈਆ ਡਿਮਾਂਡ। ਇਹ 13 ਦੇ ਟਾਇਰਾਂ 'ਚ ਹੈ ਜੀ ਤੇ ਪੰਪ ਵੀ ਇਸ ਟਰੈਕਟਰ ਦਾ ਬਾਹਰ ਆ ਜੀ। ਪੰਜਾਬ ਨੰਬਰ, 99 ਦੀ ਡਿਮਾਂਡ 180 ਹੈ ਜੀ। ਬੈਕ ਸਾਈਡ ਦੇ ਟਾਇਰ BKT company ਦੇ। ਉਸ ਦੇ ਨਾਲ ਆ ਗਏ ਫਾਰਮ 60, 2002 ਮਾਡਲ ਆ, 2,60,000 ਰੁਪਈਆ ਡਿਮਾਂਡ, ਪੰਜਾਬ ਨੰਬਰ ਹੈ ਜੀ ਇਹ ਵੀ।
PB 25 ਤੇ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਪਈ ਹੈ ਤੇ ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਹੀ ਸਕਦੇ ਹੋ। ਮਾਡਲ 2002, 260 ਡਿਮਾਂਡ। ਉਸ ਦੇ ਨਾਲ ਆ ਗਈ ਸਵਰਾਜ 855, 2001 ਮਾਡਲ ਹੈ ਜੀ, 2,65,000 ਰੁਪਈਆ ਡਿਮਾਂਡ। ਬੈਕ ਸਾਈਡ ਦੇ ਟਾਇਰਾਂ ਦੀ 55 ਤੋਂ 60 ਪੈਸੇ ਆਪਾਂ ਕੰਡੀਸ਼ਨ ਕਹਿ ਸਕਦੇ ਹਾਂ। ਇਹ 13 ਦੇ ਟਾਇਰਾਂ 'ਚ ਹੈ ਜੀ ਤੇ ਜਿਹੜੇ ਉੱਚੇ ਮਾਡਲ ਆਉਂਦੇ ਆ, ਉਹ 14 'ਚ ਆਉਂਦੇ ਜੀ। ਉਸ ਦੇ ਨਾਲ ਆ ਗਿਆ ਜੀ ਫਾਰਮ 60, 2008 ਮਾਡਲ, 2,90,000 ਰੁਪਈਆ ਡਿਮਾਂਡ ਹੈ ਜੀ। ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਪਈ ਹੈ ਤੇ ਰੰਗ ਰੋਗਨ ਤੁਸੀਂ ਟਰੈਕਟਰ ਦਾ ਵੀਡੀਓ 'ਚ ਦੇਖ ਸਕਦੇ ਹੋ। ਉਹਦੇ ਨਾਲ ਆ ਗਿਆ 744, 2002 ਮਾਡਲ, 2,50,000 ਰੁਪਈਆ ਡਿਮਾਂਡ। 13 ਦੇ ਟਾਇਰਾਂ 'ਚ ਜੀ, MRF ਦੇ ਟਾਇਰ, ਟਾਇਰਾਂ ਦੀ ਕੰਡੀਸ਼ਨ ਵੀ ਠੀਕ ਠਾਕ ਪਈ ਜੀ। ਰੰਗ ਰੋਗਨ ਦਾ ਵੀ ਟਰੈਕਟਰ ਸਾਫ਼ ਹੈ, ਚੰਗੀ ਤਰ੍ਹਾਂ ਦੇਖ ਸਕਦੇ ਹੋ ਵੀਡੀਓ 'ਚ ਟਰੈਕਟਰ ਨੂੰ ਤੁਸੀਂ। ਉਸ ਦੇ ਨਾਲ ਆ ਗਿਆ ਜੀ 3600 ਫੋਰਡ। ਰੰਗ ਰੋਗਨ ਤੁਹਾਨੂੰ ਦਿਖਾਈ ਦੇ ਰਿਹਾ ਹੋਊਗਾ ਕੈਮਰੇ 'ਚ ਜੋ ਵੀ ਹੈ। ਟਾਇਰ ਗੁੱਡੀਅਰ ਦੇ, 13 ਦੇ ਟਾਇਰਾਂ 'ਚ, ਖੁਸ਼ਕ ਹੋਏ ਆ ਟਾਇਰ ਪਰ ਗੁੱਡੀ ਕਾਫੀ ਪਈ ਆ। 80 ਮਾਡਲ ਆ, 1980, 1,20,000 ਰੁਪਈਆ ਮਾਲਕ ਦੀ ਡਿਮਾਂਡ। ਉਹਦੇ ਨਾਲ ਆ ਗਿਆ 95 ਮਾਡਲ, 735, ਕੰਪਨੀ ਦੇ ਟਾਇਰ ਆ, ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਪਈ ਹੈ। 95 ਮਾਡਲ ਆ, 1,55,000 ਰੁਪਈਆ ਡਿਮਾਂਡ ਹੈ। ਉਸ ਦੇ ਨਾਲ ਆ ਗਿਆ ਜੀ 2012 ਮਾਡਲ ਸਵਰਾਜ 855, 4,35,000 ਰੁਪਈਆ ਡਿਮਾਂਡ ਆ। 14 ਦੇ ਟਾਇਰਾਂ 'ਚ, MRF ਦੇ ਟਾਇਰ ਆ, ਪਾਵਰ ਸਟੀਅਰਿੰਗ ਟਰੈਕਟਰ ਕੀਤਾ ਹੋਇਆ ਜੀ ਇਹ। ਤੁਸੀਂ ਦੇਖ ਸਕਦੇ ਹੋ ਚੰਗੀ ਤਰ੍ਹਾਂ, ਸਾਫ ਕੰਡੀਸ਼ਨ ਦਾ ਟਰੈਕਟਰ ਹੈ। ਉਹਦਾ ਨਾਲ ਆ ਗਿਆ ਮਹਿੰਦਰਾ। ਰੰਗ ਰੋਗਨ ਤਾਂ ਤੁਹਾਨੂੰ ਦਿਖਾਈ ਦੇ ਰਿਹਾ ਜੋ ਵੀ ਹੈ। ਮਾਡਲ ਇਹ ਹੈ ਜੀ, ਇਹ ਮਾਰਕਾ ਨਹੀਂ ਲੱਗਿਆ ਹੋਇਆ, ਆ ਕੇ ਟਰੈਕਟਰ ਮੰਡੀ ਤੇ ਲੱਗੇ ਹੀ ਲੱਗਦਾ ਜੀ। ਉਹਦੇ ਨਾਲ ਆ ਗਿਆ ਜੀ ਸਵਰਾਜ 855, ਟਾਇਰਾਂ ਦੀ ਕੰਡੀਸ਼ਨ ਜਿਹੜੀ ਸਾਫ਼ ਹੈ ਜੀ ਇਹਦੀ। 2001 ਮਾਡਲ ਆ, 2,55,000 ਰੁਪਏ ਡਿਮਾਂਡ ਆ। ਬੈਕ ਸਾਈਡ ਦੇ ਟਾਇਰ ਆਪਾਂ 50 ਕੁ ਪੈਸੇ ਕਹਿ ਸਕਦੇ ਹਾਂ। ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਵੀਡੀਓ 'ਚ। ਉਹਦੇ ਨਾਲ ਆ ਗਿਆ ਸਵਰਾਜ 735, 99 ਮਾਡਲ ਆ, 1,90,000 ਰੁਪਈਆ ਡਿਮਾਂਡ ਹੈ ਜੀ। 12 ਦੇ ਟਾਇਰਾਂ 'ਚ ਜੀ, JK ਦੇ ਟਾਇਰ ਆ, ਬਿਲਕੁਲ ਨਵੇਂ ਟਾਇਰ ਆ। ਉਹਦੇ ਨਾਲ ਆ ਗਿਆ ਜੀ 911 HMT ਵਾਲਿਆਂ ਦਾ, ਸਾਫ ਟਾਇਰਾਂ 'ਚ ਵੀ ਟਰੈਕਟਰ, 16 ਦੇ ਟਾਇਰਾਂ 'ਚ, BKT ਦੇ ਟਾਇਰ। 95 ਮਾਡਲ ਦਾ 2,20,000 ਰੁਪਈਆ ਡਿਮਾਂਡ।
ਉਸ ਦੇ ਨਾਲ ਆ ਗਿਆ ਜੀ ਸਵਰਾਜ 855, ਫਸਟ ਓਨਰ ਦੇ ਨਾਲ ਜੀ, 2008 ਮਾਡਲ ਆ, 3,45,000 ਰੁਪਏ ਡਿਮਾਂਡ ਆ। ਕਿਰਲੋਸਕਰ ਦੇ ਇੰਜਨ ਵਾਲਾ ਜੀ। ਤੇ ਟਾਇਰਾਂ ਦੀ ਕੰਡੀਸ਼ਨ ਵੀ ਠੀਕ ਠਾਕ ਪਈ ਹੈ। ਬੈਕ ਸਾਈਡ ਦੇ ਟਾਇਰ 45-50 ਪੈਸੇ ਆਪਾਂ ਕਹਿ ਸਕਦੇ ਹਾਂ। ਗੁਡੀਅਰ ਦੇ ਟਾਇਰ ਆ, 14 ਦੇ ਟਾਇਰਾਂ 'ਚ ਜੀ। ਰੰਗ ਰੋਗਨ ਦਾ ਵੀ ਟਰੈਕਟਰ ਸਾਫ਼ ਹੈ ਜੀ। ਉਸ ਦੇ ਨਾਲ ਆ ਗਈ 2003 ਮਾਡਲ, 2,90,000 ਰੁਪਏ ਡਿਮਾਂਡ ਹੈ। ਟਾਇਰ ਬਿਲਕੁਲ ਨਵੇਂ ਹੈ ਜੀ ਇਸਦੇ। ਬੈਕ ਸਾਈਡ ਦੇ ਟਾਇਰ MRF ਦੇ ਆ ਤੇ 13 ਦੇ ਟਾਇਰਾਂ 'ਚ ਟਰੈਕਟਰ ਹੈ ਜੀ। ਉਸ ਦੇ ਨਾਲ ਆ ਗਿਆ 911, ਰੰਗ ਰੋਗਨ ਦਾ ਟਰੈਕਟਰ ਸਾਫ਼ ਆ। ਬੈਕ ਸਾਈਡ ਦੇ ਟਾਇਰ 16 ਦੇ, ਅਪੋਲੋ ਕੰਪਨੀ ਦੀ ਗੁੱਡੀ ਆਪਾਂ 50 ਕੁ ਪੈਸੇ ਕਹਿ ਸਕਦੇ ਹਾਂ ਟਰੈਕਟਰ ਦੀ। 98 ਮਾਡਲ ਆ, 2,75,000 ਰੁਪਈਆ ਮਾਲਕਾਂ ਦੀ ਡਿਮਾਂਡ ਆ। ਤੁਹਾਡਾ ਆਪਣਾ ਹੀ ਬਈ ਟਰੈਕਟਰ? ਕਿਹੜਾ ਪਿੰਡ ਆ ਬਾਈ ਦੇ?
ਡਾਲਾ।
ਕਿਹੜਾ ਜੀ?
ਡਾਲਾ ਡਾਲਾ।
ਡਾਲਾ ਜੀ, ਜ਼ਿਲ੍ਹਾ ਮੋਗਾ ਜੀ। ਤੇ ਇਹ ਪੰਜਾਬ ਨੰਬਰ ਟਰੈਕਟਰ?
ਹਾਂ।
ਤੇ ਆਪਣਾ ਮੋਬਾਈਲ ਨੰਬਰ ਦੱਸੋ ਬਾਈ।
ਬਾਈ ਹਲੇ ਆਇਆ ਨਹੀਂ, ਉਹ ਬੈਠਾ ਹੈ।
ਅੱਛਾ, ਉਧਰ ਬੈਠੇ ਆ ਬਾਈ, ਚਲੋ ਕੋਈ
ਉਧਰ ਬੈਠੇ ਸਾਰੇ ਆ ਬੈਠੇ।
ਠੀਕ ਹੈ। ਉਸਦੇ ਨਾਲ ਆ ਗਿਆ ਸਵਰਾਜ 735, 93 ਮਾਡਲ, 1,27,000 ਰੁਪਈਆ ਡਿਮਾਂਡ ਹੈ। ਬਾਈ ਦਾ ਨੰਬਰ ਨਹੀਂ ਯਾਦ? ਚਲੋ ਜੀ, ਉਸ ਦੇ ਨਾਲ ਤੁਹਾਨੂੰ ਹੋਰ ਟਰੈਕਟਰ ਦਿਖਾਉਣੇ, ਜੁੜੇ ਰਹੋ ਜੀ। ਉਸ ਦੇ ਨਾਲ ਆ ਗਈ ਇੱਕ ਹੋਰ 911, ਰੰਗ ਰੋਗਨ ਦਾ ਟਰੈਕਟਰ ਪੂਰਾ ਹੀ ਸਾਫ਼ ਆ। ਮਾਡਲ 2016, 6,35,000 ਰੁਪਈਆ ਡਿਮਾਂਡ ਆ। ਬਿਲਕੁਲ ਸਾਫ਼ ਆ। ਨੀਚੇ ਵੀ ਬਾਈਆਂ ਦਾ ਪੂਰਾ ਜੁਗਾੜ ਕੀਤਾ ਹੋਇਆ ਵੀ ਮਿੱਟੀ ਨਾਲ ਗਲੇ ਨਾ ਟਰੈਕਟਰ। ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਪਈ ਆ। 16 ਦੇ ਟਾਇਰਾਂ 'ਚ, ਅਪੋਲੋ ਕੰਪਨੀ ਦੇ ਟਾਇਰ ਨਾਲ ਦੇ ਹੀ ਇਹ ਟਾਇਰ।
ਫਸਟ ਓਨਰ। ਹਾਂ, ਫਸਟ ਓਨਰ।
ਫਸਟ ਓਨਰ ਦੇ ਨਾਲ ਬਿਲਕੁਲ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ ਜੀ। ਪਾਵਰ ਸਟੀਅਰ ਨਾਲ ਤੁਸੀਂ ਦੇਖ ਸਕਦੇ ਹੋ। ਬਾਈ ਜੀ, ਆਪਣਾ ਮੋਬਾਈਲ ਨੰਬਰ ਦੱਸੋ।
98888 40785।
98 888 40785।
888 40785।
ਕੀ ਨਾਮ ਆ ਬਾਈ ਦਾ ਜੀ?
ਲਖਵੀਰ ਸਿੰਘ ਜੀ।
ਲਖਵੀਰ ਸਿੰਘ ਬਾਈ ਦਾ ਨਾਮ ਆ। ਤੇ ਪਿੰਡ ਕਿਹੜਾ ਬਾਈ ਦਾ ਜੀ?
ਮਾੜੀ ਵਸਦਾ ਜੀ।
ਜ਼ਿਲ੍ਹਾ ਮੋਗਾ ਜੀ।
ਜ਼ਿਲ੍ਹਾ ਮੋਗਾ ਜੀ।
ਤੇ ਨੰਬਰ ਕਿੱਥੋਂ ਦਾ ਜੀ ਇਹ?
ਇਹ ਮੋਗੇ ਦਾ ਹੀ ਆ ਜੀ।
PB 29 ਆ। ਠੀਕ ਹੈ ਜੀ। ਉਸ ਦੇ ਨਾਲ ਆ ਗਿਆ ਸਵਰਾਜ 855 ਟਰੈਕਟਰ। ਇਹ ਵੀ ਰੰਗ ਰੋਗਨ ਦਾ ਪੂਰਾ ਹੀ ਸਾਫ਼ ਆ, ਤੁਸੀਂ ਬਾਕੀ ਵੀਡੀਓ 'ਚ ਵੀ ਦੇਖ ਸਕਦੇ ਆ। ਟਾਇਰਾਂ ਦੀ ਗੱਲ ਕਰੀਏ, ਟਾਇਰ ਵੀ ਬਿਲਕੁਲ ਸਾਫ਼ ਆ ਜੀ। 14 ਦੇ ਟਾਇਰਾਂ 'ਚ MRF ਦੇ ਟਾਇਰ ਆ, ਕਿਤੋਂ ਵੀ ਲੀਕ ਵਗੈਰਾ ਨਹੀਂ, ਸਾਫ਼ ਪਿਆ ਟਰੈਕਟਰ।
2008 ਮਾਡਲ ਆ, 3,55,000 ਰੁਪਈਆ ਡਿਮਾਂਡ ਆ। ਪੰਜਾਬ ਨੰਬਰ ਆ PB 47 ਤੇ ਮਾਲਕ ਇਹਨਾਂ ਦੇ ਕੋਲ ਆ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਤੁਹਾਨੂੰ ਨੰਬਰ ਕਰਦੇ ਹਾਂ ਸ਼ੇਅਰ। ਜੇ ਕਿਸੇ ਵੀ ਬਾਈ ਨੂੰ ਟਰੈਕਟਰ ਦੀ ਲੋੜ ਹੋਵੇ 855 2008 ਮਾਡਲ ਤੇ ਬਾਈ ਜੀ ਨਾਲ ਸੰਪਰਕ ਕਰਕੇ ਖਰੀਦ ਸਕਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਆ ਬਾਈ ਜੀ? ਗੁਰਸੇਵਕ ਸਿੰਘ ਬਾਈ ਦਾ ਨਾਮ ਆ ਜੀ। ਪਿੰਡ ਕਿਹੜਾ ਜੀ?
ਬੱਡੂਵਾਲ ਜੀ।
ਮਿੱਡੂਵਾਲ, ਬੱਦੋਵਾਲ, ਬੱਡੂਵਾਲ, ਜ਼ਿਲ੍ਹਾ ਮੋਗਾ ਹੀ ਹੈ?
ਬੱਡੂਵਾਲ, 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 ਹਾਂ, ਜ਼ਿਲ੍ਹਾ ਮੋਗਾ ਜੀ।
ਜ਼ਿਲ੍ਹਾ ਮੋਗਾ ਜੀ। ਤੇ ਆਪਣਾ ਮੋਬਾਈਲ ਨੰਬਰ ਦੱਸੋ ਜੀ।
98766 ਜੀ।
98766
54291।
54291 ਜੀ। ਲਓ ਜੀ, ਕਿਸੇ ਵੀ ਬਾਈ ਨੇ 855 ਟਰੈਕਟਰ ਲੈਣਾ ਹੋਵੇ ਤਾਂ ਬਾਈ ਜੀ ਨਾਲ ਸੰਪਰਕ ਕਰ ਸਕਦੇ ਹੋ। ਸੋ ਜੁੜੇ ਰਹੋ ਵੀਡੀਓ ਨਾਲ, ਹੋਰ ਵੀ ਟਰੈਕਟਰ ਤੁਹਾਨੂੰ ਦਿਖਾਉਂਦੇ ਹਾਂ। ਉਸ ਦੇ ਨਾਲ ਆ ਗਏ ਮਹਿੰਦਰਾ ਦੋ ਟਰੈਕਟਰ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ ਆਪਾਂ ਫਾਰਮ ਟਰੈਕ, ਇਹ 60 60 ਹੈ ਜੀ। ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਤੇ ਟਾਇਰ ਜਿਹੜੇ ਬਿਲਕੁਲ ਇਸ ਦੇ ਨਵੇਂ ਆ ਜੀ। 12 ਮਾਡਲ ਆ, 3,75,000 ਰੁਪਈਆ ਡਿਮਾਂਡ ਆ ਜੀ ਮਾਲਕਾਂ ਦੀ। ਉਸ ਦੇ ਨਾਲ ਆ ਗਿਆ ਜੀ 60 ਫਾਰਮ 2007 ਮਾਡਲ, 2,80,000 ਰੁਪਈਆ ਡਿਮਾਂਡ ਆ। ਇਹ ਵੀ ਟਰੈਕਟਰ ਬਿਲਕੁਲ ਨਵੇਂ ਟਾਇਰਾਂ 'ਚ, MRF ਦੇ ਟਾਇਰ ਆ ਜੀ ਤੇ ਰੰਗ ਰੋਗਨ ਦਾ ਵੀ ਟਰੈਕਟਰ ਬਿਲਕੁਲ ਸਾਫ਼ ਹੈ।
ਉਹ ਬਾਈ ਕਿਹੜਾ ਗੱਡੀ ਵਾਲਾ?
ਉਸ ਦੇ ਨਾਲ ਆ ਗਿਆ ਜੀ 25 11 88 ਮਾਡਲ, 1,02,000 ਰੁਪਈਆ ਡਿਮਾਂਡ ਆ। ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਜੋ ਵੀ ਇਸ ਟਰੈਕਟਰ ਦਾ। ਟਾਇਰ ਆ ਜੋ ਇਸਦੇ ਥੋੜੇ ਖੁਸ਼ਕ ਹੋਏ ਪਏ, ਪਰ ਗੁੱਡੀ ਦੀ ਕੰਡੀਸ਼ਨ ਹੈ ਜਿਹੜੀ 60 ਕੁ ਪੈਸੇ ਆਪਾਂ ਕਹਿ ਸਕਦੇ ਹਾਂ। 88 ਮਾਡਲ ਦੀ ਡਿਮਾਂਡ 1 2 ਹੈ ਜੀ। ਉਸ ਦੇ ਨਾਲ ਆ ਗਿਆ ਫਾਰਮ 60, ਬਿਲਕੁਲ ਸਾਫ਼ ਟਾਇਰਾਂ ਤੇ ਵੀ ਟਰੈਕਟਰ, MRF ਦੇ ਟਾਇਰ ਪਾ ਦਿੰਦੇ।
ਉਹ ਦੋਵਾਂ ਦੀ ਵੀ ਪਾ ਦੇ।
ਮੋਬਾਈਲ ਨੰਬਰ ਵੀ ਬੋਲ ਦਿਓ ਕਿਹੜਾ ਹੈ?
ਉਹਨਾਂ ਦਾ ਹੈਗਾ 98766।
ਉਹ ਦੋ ਟਰੈਕਟਰ ਆ ਜਿਹੜੇ ਆਪਾਂ?
ਨਹੀਂ, ਨਾਲ ਦਾ ਵਾ।
ਹਾਂ, ਇੱਕ ਮਿੰਟ, ਕੋਈ ਗੱਲ ਨਹੀਂ, ਇਹਨਾਂ 'ਚ ਤਾਂ ਕੋਈ ਨਹੀਂ ਤੁਹਾਡਾ ਜੀ। ਠੀਕ ਹੈ ਜੀ। ਫਾਰਮ 60 ਪੰਜਾਬ ਨੰਬਰ ਹੈ ਇਹ ਵੀ ਟਰੈਕਟਰ, 2008 ਮਾਡਲ ਆ, 2,90,000 ਰੁਪਈਆ ਮਾਲਕਾਂ ਦੀ ਡਿਮਾਂਡ ਆ। ਟਾਇਰ ਜਿਹੜੇ ਇਹਨਾਂ ਦੇ ਇਸ ਦੇ ਬਿਲਕੁਲ ਸਾਫ਼ ਹੈ ਜੀ ਤੇ ਟਰੈਕਟਰ ਦਾ ਰੰਗ ਰੋਗਨ ਵੀ ਠੀਕ ਠਾਕ ਹੈ ਜੀ। ਉਸ ਦੇ ਨਾਲ ਆ ਗਏ 50 50 ਡੀ ਟਰਬੋ ਆ, 2014 ਮਾਡਲ, 5,90,000 ਰੁਪਈਆ ਡਿਮਾਂਡ। ਰੰਗ ਰੋਗਨ ਦਾ ਵੀ ਟਰੈਕਟਰ ਸਾਫ਼ ਆ ਤੇ ਬੈਕ ਸਾਈਡ ਦੇ ਟਾਇਰ ਵੀ ਬਿਲਕੁਲ ਨਵੇਂ ਤੇ ਫਰੰਟ ਦੇ ਟਾਇਰ ਵੀ ਬਿਲਕੁਲ ਨਵੇਂ, ਪਾਵਰ ਸਟੀਅਰਿੰਗ ਹੈ। ਸੋ ਉਸ ਦੇ ਨਾਲ ਜਿਹੜਾ ਟਰੈਕਟਰ ਤੁਹਾਨੂੰ ਦਿਖਾ ਰਹੇ ਹਾਂ 5310 ਜੌਂਡੀਅਰ ਵਾਲਿਆਂ ਦਾ।